ਹਾਂਜੀ ਗੁੱਡ ਮਾਰਨਿੰਗ ਜੀ ਕੀ ਹਾਲ ਚਾਲ ਹੈ ਜੀ ਅੱਜ ਆਪਣਾ ਹੋ ਗਿਆ ਹੈ 50 ਪਲੱਸ ਇੱਕ ਕਿੰਨੀ ਹੁੰਦੀ ਹੈ 51ਵਾਂ ਦਿਨ ਤੇ ਅੱਜ ਕੋਈ ਸਾਹਿਬ ਪੂਰੀ ਫਾਰਮ 'ਚ ਅੱਜ ਪੂਰਾ ਅੱਜ ਤਿਆਰੀ ਦੇਖ ਲੈ ਹੋ ਗਈ ਆ ਤੇ ਅੱਜ ਇਹਨੇ ਛੱਡਣੇ ਨੇਗੇ ਅੱਜ ਮੌਸਮ ਵੀ ਵਧੀਆ ਵਾ ਤੇ ਕੋਈ ਗਰਮੀ ਨਹੀਂ ਅੱਜ ਪੂਰੇ ਇਹਨਾਂ ਦੀਆਂ ਤਸੱਲੀਆਂ ਕਰਾਉਣੀਆਂ ਵਾ ਤੇ ਮੈਚ ਪਰਫਾਰਮੈਂਸ ਵੀ ਥੋੜੀ ਠੀਕ ਠਾਕ ਜੀ ਰਹੀ ਮੁੰਡਿਆਂ ਦੀ ਤਾਂ ਅੱਜ ਫੇ ਪੂਰਾ ਕੋਈ ਸਾਹਿਬ ਕਰਾਉਣਗੇ ਇਹਨਾਂ ਦੀ ਤਸੱਲੀ ਵੇਖ ਬੰਦਾ ਕੀ ਅੱਜ ਤੁਹਾਨੂੰ ਅੱਗੇ-ਅੱਗੇ ਦਿਖਾਉਣੇ ਆ ਤੇ ਕੋਈ ਸਾਹਿਬ ਗੁੱਡ ਮਾਰਨਿੰਗ ਜੀ ਗੁੱਡ ਮਾਰਨਿੰਗ ਕੀ ਹਾਲ ਚੱਲਾ ਜੀ ਹਾਂ ਜੀ ਅੱਗੇ ਠੀਕ ਹੋਰ ਸੁਣਾਓ ਕਿੱਦਾਂ ਵਧੀਆ ਨਿਪੜ ਗਿਆ ਈ ਟੂਰਨਾਮੈਂਟ ਬਹੁਤ ਸੋਨਾ ਹੋ ਗਿਆ ਟੂਰਨਾਮੈਂਟ ਚਲੋ ਵਧੀਆ ਈ ਬਾਬੇ ਦੀ ਕਿਰਪਨਾ ਹੈ ਵਧੀਆ ਹੋ ਗਿਆ ਜੀ ਹਾਂ ਜੀ ਕੀ ਕਰਾ ਰਹੇ ਆਂ ਫੇ ਅੱਜ ਇਹਨਾਂ ਨੂੰ ਇਹਨਾਂ ਦੇ ਕੁੱਪੇ ਲਵਾ ਰਿਆ ਤਸੱਲੀ ਕਰਾਉ ਇਹਨਾਂ ਇਹਨਾਂ ਨਾ ਕਰ ਗਿਆ ਤਸੱਲੀ ਅੱਜ ਬੇ ਪੂਰੇ ਛੱਡਿਓ ਨਾ ਅੱਜ ਕੋਈ ਨਿਆਣਾ ਸਿਆਣਾ ਨਹੀਂ ਕੋਈ ਨਹੀਂ ਚਲੋ ਚਲੋ ਖੇਚ ਕੇ ਰੁਗਣਾ ਨਹੀਂ ਕਿਸੇ ਨੇ ਸ਼ਾਬਾਸ਼ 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 ਓ ਬੱਲੇ ਜੋ ਤੇਰੇ ਸ਼ਾਬਾਸ਼ ਵੈਰੀ ਗੁੱਡ ਜੋ ਤੇ ਵੈਰੀ ਗੁੱਡ ਸ਼ਾਬਾਸ਼ ਚੱਲ ਚੱਲ ਚਲੋ ਚਲੋ ਚੱਲ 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 ਸਿਆਹੀ ਚੱਲ ਖੈਦੇ ਖੈਦੇ ਇੱਥੇ ਤੂੰ ਕੁੱਪਿਆਂ ਪੇਰਾ ਦੇ ਨੇ ਇਹਨੇ ਤਾਂ ਕੁੱਪਿਆਂ ਦੀ ਨਾ ਟੈਨਸ਼ਨ ਲੈ ਸੈਟ ਲਾ ਤੂੰ ਇੱਕ ਦਿਨ ਟੈਨਸ਼ਨ ਪੈ ਜਾਂਦੀ ਆ ਕੁੱਪਿਆਂ ਦੀ ਟੈਨਸ਼ਨ ਪੈ ਜਾਂਦੀ ਆ ਚਲੋ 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 ਸ਼ਾਬਾਸ਼ ਸ਼ਾਬਾਸ਼ ਵੈਰੀ ਗੁੱਡ ਵੈਰੀ ਗੁੱਡ ਸ਼ਾਬਾਸ਼ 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 ਚਲੋ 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 ਚੱਲ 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 ਕੀ ਹੋ ਗਿਆ ਵਾ ਮੂਰਛਲ ਤੇ ਬਹੁਤ ਜਿਹੜੇ ਕੱਢਦੇ ਕੀ ਗੱਲ ਆ ਸ਼ਾਬਾਸ਼ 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 ਵੈਰੀ ਗੁੱਡ ਵੈਰੀ ਗੁੱਡ ਕੋਈ ਸਾਹਿਬ ਅੱਜ ਮੌਸਮ ਵੀ ਠੰਡਾ ਵਾ ਅੱਜ ਨਹੀਂ ਕੋਈ ਬਹਾਨਾ ਚੱਲਣਾ ਗਰਮੀ ਦਾ ਕੋਈ ਸਾਹਿਬ ਅੱਜ ਪੂਰੇ ਮੂਡ ਜਾਂ ਤਸਲੀ ਕਰਾਉਂਦੇ ਬਹਾਨਾ ਕਹਿੰਦੇ ਕੋਈ ਨਹੀਂ ਚੱਲਣਾ ਅੱਜ ਦੇਖ ਸਕਦੇ ਤੁਸੀਂ ਪੂਰੀ ਸਟ੍ਰਿਕਟਨੈਸ ਆ ਜੀਨਾਂ ਦੇ ਦੇਖ ਲਓ ਚਲੋ ਕਰੋ ਸਟਾਰਟ ਵੈਰੀ ਗੁੱਡ ਵੈਰੀ ਗੁੱਡ ਸ਼ਾਬਾਸ਼ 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 ਵੈਰੀ ਗੁੱਡ ਵੈਰੀ ਗੁੱਡ ਵੈਰੀ ਗੁੱਡ ਅੱਜ ਕੋਈ ਸਾਹਿਬ ਪੂਰੇ ਜੋਸ਼ ਚ ਜੋਸ਼ ਜਿਨਾ ਕਰਨਾ ਹੋਸ਼ ਖਰਾਬ ਇਹਨਾਂ ਦੀ ਅੱਜ ਆ ਆਇਆ ਹੈਗਾ ਲੇਟ ਇਹਨੂੰ ਕੱਢਿਆ ਗਿਆ ਸਾਈਡ ਤੇ ਤੇ ਬਾਕੀ ਮੇਰੇ ਵੀਰ ਭਰਾ ਲਾਉਣ ਦੇ ਹੀ ਫੁੱਲ ਕਹਿੰਦੇ ਅੱਜ ਬੋਲਟ ਵੀ ਆਈ ਤੇ ਆਇਆ ਹੋਇਆ ਔ ਵੇ ਔ ਵੇ ਬੋਲਟ ਕਿੱਦਾਂ ਓਕੇ ਆ ਚੜਦੀ ਕਲਾ ਚੜਦੀ ਕਲਾ ਚੜਦੀ ਕਲਾ ਹੀ ਰਵੇ ਬਸ ਆਜੋ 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 ਬੋਲਟ ਨੇ ਕਹਤਾ ਵਾ ਚੜਦੀ ਕਲਾ ਤੇ ਚੜਦੀ ਕਲਾ ਹੀ ਰਵੇ ਹੁਣ ਸ਼ਾਬਾਸ਼ ਸ਼ਾਬਾਸ਼ ਵੈਰੀ ਗੁੱਡ ਵੈਰੀ ਗੁੱਡ ਆਉਂਦੇ ਕਿ ਨਹੀਂ ਅੱਜ ਲੈਨ ਚ ਲੈਵਲ ਚ ਆਉਂਦੇ ਕਿ ਨਹੀਂ ਲੈਵਲ ਚ ਚਲੋ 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 ਵੈਰੀ ਗੁੱਡ ਵੈਰੀ ਗੁੱਡ ਬੋਲਟ ਲੇਟ ਹੋ ਗਈ ਆ ਗੱਡੀ ਵੇ ਲਾ ਫੇਰ ਕਹਣਾ ਵਲੌਗ ਚ ਮੈਨੂੰ ਲੇਟ ਪੇਈਤਾ ਵਾ ਸ਼ਾਬਾਸ਼ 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 ਪਹੁੰਚ ਗੀਆਂ ਗੱਡੀਆਂ ਵੈਰੀ ਗੁੱਡ ਵੈਰੀ ਗੁੱਡ ਵੈਰੀ ਗੁੱਡ ਚੱਲ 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 ਚਲੋ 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 ਸ਼ਾਬਾਸ਼ ਸ਼ਾਬਾਸ਼ ਮੌਸਮ ਦੇਖ ਸਕਦੇ ਆ ਅੱਜ ਤੁਸੀਂ ਪੂਰਾ ਸਾਂਵਣਾ ਹੋਇਆ ਪਿਆ ਵਾ ਅੱਗੇ ਕਹਿੰਦੇ ਕਿ ਗਰਮੀ ਆ ਅੱਜ ਸੈਟ ਇਹਨੇ ਪੂਰੇ ਲਮਾਉਣੇ ਆ ਚਲੋ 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 ਵੈਰੀ ਗੁੱਡ ਵੈਰੀ ਗੁੱਡ ਸ਼ਾਬਾਸ਼ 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 ਚੱਲ ਚੱਲ ਸੈ ਚੱਲ ਖੇਤ ਕੇ ਚੱਲ ਚੱਲ ਜੰਪਲਾ ਜੰਪਲਾ ਚੱਲ ਤੇਰਤੇ ਨਾ ਅੱਜ ਮੇਰੀ ਬੰਦੇ ਬਣਾਉਣੇ ਤੁਹਾਨੂੰ ਕੋਈ ਨਾ ਅੱਜ ਚਲੋ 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 ਚੱਲ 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 ਪੁੱਤ ਅੱਜ ਮੈਂ ਸਾਰਿਆਂ ਨੂੰ ਦਿਖਾਉਣੀ ਵੀਡੀਓ ਜਿਹੜਾ ਗੋਡੇ ਲਾ ਕੇ ਵੀ ਗਿਆ ਅੱਜ ਹਾਂ ਉੱਧਰ ਵੇਖੋ ਜੀ ਬੋਲਟ ਆ ਵੇ ਨਹੀਂ ਵੱਜੀ ਹੋਏ ਆ ਵੇ ਬੋਲਟ ਪੁੱਛੇ ਲੇਟ ਆਉਣਾ ਹਾਂ ਅੱਜ ਦਾ ਕਾਕਾ ਨਾਲੇ ਤੋਂ ਵੀ ਛੁੱਟੀ ਕਰਦੇ ਗਿਆ ਗਿਆ ਬਾਜੀ ਆ ਉਧਰੋਂ ਦਈਦਾ ਚੱਲ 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 ਉਹ ਸਹਿਜ ਮੰਗਲ ਲੰਘੇ ਅੱਗੇ ਤੇ ਤੋਂ ਮੰਗਲ ਲੱਕ ਦੇ ਮੈਂ ਉਹਨੇ ਲੱਟ ਨੰਗਿਆ ਮੰਗਲ ਅੱਗੇ ਕੰਪੀਟੀਸ਼ਨ ਆ ਚੱਲ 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 ਵੈਰੀ ਗੁੱਡ ਵੈਰੀ ਗੁੱਡ ਵੈਰੀ ਗੁੱਡ ਸ਼ਾਬਾਸ਼ ਸ਼ਾਬਾਸ਼ ਅੱਜ ਆਇਆ ਸੂਤ ਕੰਮ ਇਹ ਕੋਈ ਤਾਂ ਹੀ ਸੂਤ ਆਉਂਦੇ ਆ ਉਦਾਂ ਨਹੀਂ ਸੂਤ ਆਉਂਦੇ ਵਾਕਈ ਤੇ ਡਾਂਗ ਮਗਰ ਹੋਏ ਨਾ ਉਦੋਂ ਹੀ ਕੰਮ ਚੱਲਦਾ ਈ ਕੱਲ ਚੱਲ ਚੱਲ ਸੇਰ ਵੈਰੀ ਗੁੱਡ ਵੈਰੀ ਗੁੱਡ ਵੈਰੀ ਗੁੱਡ ਸ਼ਾਬਾਸ਼ ਸ਼ਾਗੇ ਮੁੰਡਿਓ ਸ਼ਾਗੇ ਸ਼ਾਗੇ ਵੈਰੀ ਗੁੱਡ ਕਹਿੰਦੇ ਬੋਲਟ ਨੇ ਹਨਾ ਸੇਵਾ ਕਰਤੀ ਆ ਬੋਲਟ ਕਰਤਾ ਬਣਾਗਾ ਫੇ ਉਧਰ ਆਪਾਂ ਦੂਜਾ ਵੀ ਕਰ ਦੇਣਾ ਫੇ ਬਣਾਗਾ ਅੱਜ ਪਹਿਲਾਂ ਤੇਰੇ ਕਿਉਂ ਇਹ ਨਹੀਂ ਬਣੀ ਗੱਲ ਬਸ ਹੁਣ ਕੈਨਸਲ ਕੈਨਸਲ ਹੋ ਗਈ ਆ ਬਸ ਇਹ ਹਾਈ ਹਾਈ ਸੈਟਰ ਜਦੋਂ ਕਿਹਾ ਉਦੋਂ ਚੱਲੋ ਚੱਲ ਹੁਣ ਪਹਿਲਾਂ ਨਹੀਂ ਤੁਰਨਾ ਕੂਰੀ ਦੇ ਤੁਰਨਾ ਮਗਰ ਤੁਰਨਾ ਸਾਰੇ ਨੇ ਚਲੋ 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 ਸ਼ਾਬਾਸ਼ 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 ਉਹਨੇ ਨਹੀਂ ਦਿਆਣਾ ਕੀ ਕਰਨੀ ਜਾਣਾ ਕਾਦਾ ਕੱਪ ਕੀ ਕਰਨਾ ਕੱਪ ਤੋਂ ਉਹ ਸਾਈਕਲ ਤੇ ਲਿਆ ਯਾਰ ਕੱਲਾ ਕੋਈ ਨਾ ਕੋਈ ਨਾ ਲੈ ਉਹਨੇ ਲੈ ਉਹਨੇ ਸ਼ਾਬਾਸ਼ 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 ਬੱਚਨੇ ਵੈਰੀ ਗੁੱਡ ਵੈਰੀ ਗੁੱਡ ਵੈਰੀ ਗੁੱਡ ਵੈਰੀ ਗੁੱਡ ਉਹ ਵੇਖੀਂ ਭਰਾਵਾ ਕੁੱਪਾ ਹੀ ਨਾ ਪਾੜ ਦਿਓ ਤੈਨੂੰ ਕਿਹਾ ਦੋ ਤਿੰਨ ਛੱਡ ਜਾ ਕਰ ਮੋਟੂ ਆ ਜਾ ਤੁਹਾਡੇ ਨਾਲ ਉਹ ਮੈਂ ਨਾਲ ਹੀ ਕਰ ਲੈ ਇੱਧਰ ਦੀ ਆ ਜਾਓ ਭਾਈ ਜੀ ਸਟੱਟ ਆ ਗਿਆ ਦੂਜਾ ਦੇ ਵੇਖ ਸਕਦੇ ਤੁਸੀਂ ਅੱਜ ਅੱਜ ਵਡੀਆਂ ਛਾਲਾਂ ਵਾਜਦੀਆਂ ਅੱਜ ਕੋਈ ਸਾਹਿਬ ਆਏ ਹਨ ਅੱਜ ਕੋਟੀ ਵਾਜਦੀਆਂ ਛਾਲਾਂ ਚਕਨੀ ਕੱਲ ਕੰਮ ਢੱਲਾ ਹੀ ਹੈ ਨਾ ਹਾਂ ਚੱਲ ਚਲੋ ਚਲੋ ਵੈਰੀ ਗੁੱਡ ਵੈਰੀ ਗੁੱਡ ਸ਼ਾਬਾਸ਼ ਬੋਲਡ ਤਗੜੇ ਹੋ ਜੋ ਤਗੜੇ ਚਲੋ ਚਲੋ ਅੱਜ ਹੋਏ ਕੋਈ ਸਾਵਾ ਮੂਰੇ ਸ਼ਾਬਾਸ਼ ਸ਼ਾਬਾਸ਼ ਦੇਖ ਸਕਦੇ ਹੋ ਕਿ ਦੂਜਾ ਸੈੱਟ ਆ ਗਿਆ ਵਾ ਅੱਜ ਪੂਰੀ ਮਿਹਨਤ ਲੱਗਣੀ ਅੱਜ ਦੇਖ ਸਕਦੇ ਆ ਤੁਸੀਂ ਸ਼ਾਬਾਸ਼ ਸ਼ਾਬਾਸ਼ ਜੋਤੇ ਸ਼ਾਬਾਸ਼ ਇਦਾਂ ਹੀ ਤਗੜੇ ਹੋਣਾ ਇਦਾਂ ਹੀ ਉਹ ਕਾਹ ਛੁੱਟੀ ਕਰ ਗਿਆ ਅੱਜ ਵੀ ਓ ਲਾਲਿਓ ਚਲੇ ਗਿਆ ਹੁਣ ਆ ਲੀਵਰਪੂਲ ਗਿਆ ਹੁਣ ਅੱਜ ਪਰ ਪਰ ਹੁੰਦੀ ਆ ਮੈਨੂੰ ਪਤਾ ਵਾ ਲੱਗ ਗਿਆ ਹੁਣ ਇੱਥੋਂ ਦੀ ਨੰਘ ਕੇ ਗਿਆ ਵਾ ਮੇਰੇ ਇੱਥੇ ਆ ਕੇ ਪਤਾ ਨਹੀਂ ਕੀ ਬਿਮਾਰੀ ਪੈ ਜਾਂਦੀ ਆ ਚਲੋ ਚਲੋ ਸ਼ਾਬਾਸ਼ ਬੋਲਡ ਸ਼ਾਬਾਸ਼ ਅੱਜ ਸਾਡੇ ਪੂਰੇ ਸੀਨੀਅਰ ਸਿਟੀਜ਼ਨਸ਼ਿਪ ਵੀ ਪੂਰੇ ਜਿਨ੍ਹਾਂ ਨੂੰ ਮਿਲੀ ਹੋਈ ਆ ਗਰਾਊਂਡ ਦੀ ਉਹ ਵੀ ਆਏ ਆ ਤੇ ਸ਼ਾਬਾਸ਼ ਸ਼ਾਬਾਸ਼ ਵੈਰੀ ਗੁੱਡ ਵੈਰੀ ਗੁੱਡ ਦੇਖ ਸਾਡੇ ਨਹੀਂ ਅੱਜ ਕੋਈ ਸਾਬ ਦਾ ਜੋ ਹੈ ਅੱਜ ਮਗਰਮਗਰੀ ਆ ਕੰਮ ਅੱਜ ਕੋਈ ਛੁੱਟੀ ਦੀ ਗਜੈਸ਼ ਨਹੀਂ ਜਿਹੜੇ ਛੁੱਟੀ ਕਰਦੇ ਉਹਨਾਂ ਦਾ ਜਿਹਾ ਪਟਾ ਫਿਰਿਆ ਚਲੋ ਰੁਕਣਾ ਨਹੀਂ ਚਾਹੀਦਾ ਪਾਜੀ ਕਹਿੰਦਾ ਚੱਲ ਸਹਿਜ ਚੱਲ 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 ਕੋਈ ਸਾਬ ਕਰਦੇ ਹੋਏ ਆ ਕਿ ਕਿਹੜੇ ਬੰਦੇ ਅੱਗੇ ਲੱਗਣਾ ਕਿਹੜਾ ਪਿਛੇ ਲੱਗਣਾ ਬਾਜ ਕੁੱਪਿਆਂ 'ਚ ਅੜ ਕੇ ਕੰਮ ਖਰਾਬ ਕਰਦੇ ਆ ਸ਼ਾਬਾ ਕੋਈ ਨਾ ਕੋਈ ਨਾ ਚੱਕ ਦੇਣਾ ਮਗਰਲੇ ਬੰਦੇ ਨੇ ਆਪੇ ਚੱਕ ਦੇਣਾ ਕੁੱਪਾ ਚਲੋ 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 ਓਏ ਰੁਕ ਜਾਓ ਜਦੋਂ ਕਿਤਲ ਜਾਂਦੇ ਹੁੰਦੇ ਨੇ ਬੰਦੇ ਤੁਸੀਂ ਨਾਲ-ਨਾਲ ਹੀ ਲੱਗ ਜੰਨੇ ਆ ਭਾਈ ਦੱਸ ਇਹਨਾਂ ਨੂੰ ਮੜਿਆ ਚੱਲ ਚਾਚਾ ਪਲ-ਪਲ ਕੌਨੂੰ ਪੁੱਛੇ ਕਰਦੇ ਕੰਮ ਨਿਕਲਾ ਕਰ ਕੱਲ ਆ ਵੇਖਾ ਮੋਟਾ ਸਾਰਿਆਂ ਨੂੰ ਪਿੱਛੇ ਕਰਤਾ ਵਾ ਲੱਗਣ ਨਹੀਂ ਦਿਆ ਅੱਜ ਕੋ ਵੇਖ ਤਾਂ ਕਿਦਾਂ ਜਵਾਨ ਨਿਕਲੀ ਹੋਈ ਆ ਓਏ ਇਹਨੂੰ ਪਿੱਛੇ ਕਰ ਓ ਜੂਪੇ ਪਿੱਛੇ ਹੋ ਪਿੱਛੇ ਹੋ ਚੱਲ ਇਹ ਦੋਵੇਂ ਰਲ ਜਾਂਦੇ ਬਾਅਦ ਚ ਸਹਜ ਉਹਦਾ ਬਾਹਨਾ ਮਾਰ ਦਿੰਦਾ ਜੂਪੇ ਕੋ ਨਹੀਂ ਲੱਗਦਾ ਆ ਵੇਖਾਂ ਕਿੰਨਾ ਸਲੂ ਆ ਮਗਰ ਉਹ ਵੀ ਸਾਹ ਲੈਂਦਾ ਚੱਲ ਸਹਜ ਤੂੰ ਗਾ ਤੇ ਰੁੱਕ ਗਿਆ ਚਲੋ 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 ਵੈਰੀ ਗੁੱਡ ਹਾਰਡ ਵਰਕਆਊਟ ਆ ਅੱਜ ਤੁਹਾਡਾ ਸ਼ਾਬਾਸ਼ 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 ਚਲੋ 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 ਚੱਲ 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 ਆ ਗਈਆਂ ਗੱਡੀਆਂ ਆ ਗਈਆਂ ਗੱਡੀਆਂ ਸ਼ਾਬਾਸ਼ ਅਰੇ ਅਰੇ ਹੋਇਓ ਪਟਾ ਲੈ ਗਏ ਜੇ ਜੇ ਹੌਲੀ ਹੋਇਆ ਵੇਖੀ ਪੈਂਦੀ ਅੱਜ ਚੱਲੇ ਰਹਿ ਪਿਆਰਾ ਬਾਵਾਂ ਤੁਰਨਾ ਚੱਲ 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 ਸਾਰੇ ਕਹਿੰਦੇ ਪਤਲਾ ਹੋ ਗਿਆ ਤੂੰ ਹੁਣ ਭੂਏ ਨਾ ਹੋ ਜੀ ਗੋਡੇ ਚੱਕ ਓ ਥੱਲੇ ਹੋ ਗੋਡੇ ਦੀ ਕੀ ਕਹਾਤਾ ਗੋਡੇ ਚੱਕ ਚੱਲ ਚੱਲ ਉੱਥੇ ਗੋਡੇ ਚੱਕ ਉਹ ਸੈ ਇਨੇ ਥੱਲੇ ਦੇ ਦੇਣਾ ਤੁਹਾਨੂੰ ਇੱਕ ਅੱਦੇ ਨੂੰ ਹਾਂ ਇਦਾਂ ਚਲੋ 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 ਗੁਰੇ ਤੋਂ ਫੇਰ ਰੋ ਗਿਆ ਛੇਤਰਖੜੇ ਚਲੇ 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 ਚੱਲੇ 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 ਕੀ ਹੋਇਆ ਸਹਿਜ ਸਹਿਜ ਹੁੰਦੀ ਤੇ ਥੱਲੀ ਪੂਰੀ ਹੈ ਹੋ ਗਈ ਤੇ ਥੱਲੀ ਕਿੰਨੀ ਕੋਈ ਕਮਾਂ ਭਾਜੀ ਨੂੰ ਅੱਧਾ ਸੱਟ ਲਾਇਆ ਨੇ ਨਹੀਂ ਇੱਥੇ ਦਾ ਕਿੱਦਾਂ ਲਾਇਆ ਕਮਾਂ ਵੇਖ ਸਕਦੇ ਅੱਜ ਮੁੰਡੇ ਦਾ ਮੁਰਕਾ ਇਧਰ ਵਿਖਾ ਕਿਦਾਂ ਫੁੱਲ ਦੂੰਗੇ ਨੇ ਕੋਈ ਫੁੱਲ ਮੀਂਹ ਤੇ ਨਹੀਂ ਲਵਾਉਂਦਾ ਅੱਜ ਕੀ ਹੋਇਆ ਫੁੱਲ ਨਹੀਂ ਹੁੰਦਾ ਕਰਾਤੀ ਤੇ ਥੱਲੀ ਨਹੀਂ ਮੰਨਦਾ ਅੱਜ ਇਹਨੂੰ ਅੱਜ ਗੁੱਸਾ ਆ ਲੱਗਦਾ ਕੋਈ ਸਾਹ ਨੂੰ ਹੈ ਨਾ ਕਿਸੇ ਗੱਲ ਦਾ ਹੈ ਨਾ ਵੇਖ ਲੈ ਅੱਜ ਵੇਖ ਲੈ ਸਾਰੇ ਦਿਵਾਲੇ ਹੋਏ ਹੋਏ ਅੱਜ ਓ ਜੀ ਬਿੱਟੂ ਭਾਜੀ ਇਹਨੂੰ ਜਵਾਬ ਅੱਜ ਤੋਂ ਅੱਜ ਤੋਂ ਜਵਾਬ ਬੋਲਟ ਕੋਜ ਦੱਸ ਦੇ ਕਿਹੜਾ ਬੋਲਟ ਦੱਸ ਇਹਨੂੰ ਕਿਹੜਾ ਕੋਜ ਕਰਕੇ ਦੇਣਾ ਚੱਲ ਲੱਗੇ ਜਾ ਤੂੰ ਆਇਆ ਕੋਚ ਠੀਕ ਆ ਤੂੰ ਮਿਹਨਤ ਲਵਾਉਣੀ ਭਾ ਕੇ ਇਹਨੂੰ ਅੱਜ ਤੋਂ ਦੱਸ ਤੂੰ ਆਇਆ ਕੋਚ ਕੋਈ ਪਾਈ ਨਹੀਂ ਇਹਦਾ ਕੋਚਗਾ ਤੂੰ ਆ ਤੂੰ ਕਰਾਉਣਾ ਜੋ ਕਰਾਉਣਾ ਮੈਂ ਦੱਸਦਾ ਪੰਜ ਬੇਰ ਕਿੱਥੇ ਨੇ ਜੇ ਵਟਿੰਗਾ ਕਾਹਦੇ ਕੋਈ ਨਹੀਂ ਆਈ ਕਿ ਭਾਈ ਆਹ ਤੇ ਡਾਂਗ ਵੀ ਫੇਰਨੀ ਆ ਇਹਦੇ ਜਿਹਦੇ ਨੇ ਸੈਟ ਨਾ ਲਾਇਆ ਭਰੀ ਦਾ ਸੈਟ ਆਹ ਇਹਨੂੰ ਇਹਨੂੰ ਛੇਲਣਾ ਵਾ ਇੱਕ ਵਾਰੀ ਫੜ ਕੇ ਡਾਂਗ ਬੜੀ ਫਰਦੀ ਆ ਆਹ ਬਸ ਆਹ ਉਹ ਕਹਿੰਦਾ ਮਨਿਆ ਕਿ ਲੜਸਾਨ ਆਹ ਆਹ ਉਹ ਕਹਿੰਦੀ ਬਹੁਤ ਦੇ ਬਾਲਾ ਮਣ ਪਸੀ ਲਿਖਦਾ ਕਿ ਉਹ ਵੀ ਮਾਂ ਆਹ ਇਹਨੂੰ ਕਿ ਚੱਕਣੀ ਆ ਇਹ ਕੋ 24 ਮਾਣੀ ਚਕਾਉਣਾ ਵਾ ਚੱਕੂਗਾ ਕਿ ਨਹੀਂ 24 ਮਨ ਇਹ ਨੀ ਇਹਦਾ ਮੰਮਾ ਬਰੋਸ ਸੰਦੇ ਨਹੀਂ ਲੱਗਿਆ ਇਹ ਹੋਵੇ ਪਾ ਕਹਿੰਦਾ ਮਾਫੀਆਂ ਵੀ ਮੰਗੂ ਇਹ ਤਾਂ ਵੇਖੀ ਆ ਮਿਹਨਤ ਵੇਖੀ ਹੋਰ ਹੀ ਲਵਾਣੀ ਆ ਲੱਗਦਾ ਭਾਗ ਨੂੰ ਰੁਪਈਆ 10000 ਤੱਕ ਰੱਖਣਾ ਪੈਣਾ ਤੁਹਾਨੂੰ ਮਿਹਨਤ ਚੰਗੀ ਕਰਾਇਆ ਕਰਨੀ ਆ ਜਿਹਨੇ ਨਾਂ ਸਹੀ ਲਾਇਆ ਨਾ ਉਹਨਾਂ ਦੀ ਚੱਪਲ ਵੇਖੀ ਕਿਦਾਂ ਫਰਦੀ ਬ੍ਰੰਮੀ ਕਰਦੇ ਇਹਨਾਂ ਨੂੰ ਕੋਈ ਨਾ ਇਹਨਾਂ ਨੂੰ ਬ੍ਰੰਮੀ ਜੋਗੇ ਕਰਤ ਲਈਏ ਪਹਿਲਾਂ ਮੜਿਆ ਉਹ ਤਾਂ ਇੱਕ ਕੋਟੀ ਕੋਤੀ ਉਰੀਂਦ ਰਿਹਾ ਪਿਛੇ ਆ ਇਹ ਚੱਲ ਪਿਛੇ ਤੂੰ ਸਾ ਸਾਰੇ ਸੱਟ ਚੱਲ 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 ਤੂੰ ਸੈੱਟ ਲੈ ਚੱਲ ਚੱਲ ਸੈੱਟ ਚੱਲ ਚੱਲ ਵੈਰੀ ਗੁੱਡ ਵੈਰੀ ਗੁੱਡ ਜਿਹੜਾ ਵੈਰੀ ਗੁੱਡ ਵੇਖ ਜਾਂਦਾ ਬੋਕਰਾਂ ਝੋਟਾ ਵੇਖ ਆਵੇ ਚੱਲ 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 ਸ਼ਾਬਾਸ਼ ਸ਼ਾਬਾਸ਼ ਚੱਲ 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 ਗੱਲ ਵੈਰੀ ਗੁੱਡ ਵੈਰੀ ਗੁੱਡ ਫਹਿਦ ਸ਼ਾਬਾਸ਼ ਤੇਜ਼ ਤੇਜ਼ ਤੇਰੇ ਵੈਰੀ ਗੁੱਡ ਵੈਰੀ ਗੁੱਡ ਵੈਰੀ ਗੁੱਡ ਜੋ ਤੇ ਮੂਰੇ ਹੋਣਾ ਇਹਨਾਂ ਨੂੰ ਸਾਰੇ ਪਿੱਛੇ ਆ ਗਿਆ ਭਾਜਾ ਜਲਦੀ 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 ਆ ਗਿਆ ਪਿੱਛੇ ਆ ਗਿਆ ਚੱਲ ਚੱਲੇ ਆ ਕੌਣ ਤੇ ਅਗਲਾ ਚਾਲੂ ਤੇ ਬੱਲੇ ਤੁਹਾਡੇ ਸ਼ਾਬਾਸ਼ ਮਿਹਨਤ ਨੂੰ ਤਾਂ ਜਾਂਦੇ ਉੜਦੇ ਆ ਵੇਖ ਲਓ ਕਿੰਦਾ ਉੜਦੇ ਜਾਂਦੇ ਮਿਹਨਤ ਨੂੰ ਵੈਰੀ ਗੁੱਡ ਵੈਰੀ ਗੁੱਡ ਸ਼ਾਬਾਸ਼ ਮੇਰਾ ਬੜਾ ਜੀ ਕਰਦਾ ਯਾਰ ਮੇਰਾ ਗਿੱਟਾ ਨਹੀਂ ਸਹੀ ਹੁੰਦਿਆਗਾ ਜਿੱਦਾਂ ਦਾ ਮੌਸਮ ਅੱਜ ਮੈਂ ਲੇਟਾਂ ਇੱਥੇ ਜੀ ਕਰਦਾ वेरी गुड वेरी गुड शाबाश शाबाश वेरी गुड वेरी गुड चलो चलो वो कटे तुरो कठे करो की खाड़ क दो गए इथे चलो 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 वेरी गुड लाले शाबाश शाबाश वेरी गुड वेरी गुड वेरी गुड चलो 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 शाबाश शाबाश शागे गबरू शागे गबरू ਸ਼ਰਨਾ ਡਗੁਰਮਾਨੇ ਵਾਲਾ ਵੀ ਛਾ ਗਿਆ ਅੱਜ ਬੁਗਲੋ ਵੀ ਛਾ ਗਿਆ ਯਾਰ ਆ ਗਿਆ ਟਾਈਮ ਤੇ ਸਹਿਜ ਹਾਂਜੀ ਕੈਂ ਵੈਰੀ ਗੁੱਡ ਦੇ ਦੇ ਭਾਈ ਨੂੰ ਸ਼ਾਬਾਸ਼ ਸ਼ਾਬਾਸ਼ ਤੁਰੇ ਭਾਈ ਟਾਈਮ ਤੇ ਆਇਆ ਕਰੋ ਹੈ ਕਹਾਂ ਨਹੀਂ ਭਾਈ ਨੂੰ ਟਾਈਮ ਤੇ ਆਇਆ ਕਰੋ ਟਾਈਮ ਤੇ ਆਵਾਲੇ ਕੈਂ ਇਹ ਦੋਵੇਂ ਗੇੜੀ ਬਾਸ਼ਾ ਜੀ ਇਹ ਦੋਵੇਂ ਇੱਕ ਦੂਜੇ ਦੀ ਸਪੋਰਟ ਪੂਰੀ ਕਰਦੇ ਆ ਇਹ ਆ ਚੱਕ ਦਰਨਾ ਨਹੀਂ ਇਹ ਇਹ ਦੋਵੇਂ ਢੀਟ ਹੋਏ ਹੋਏ ਆ ਪਾਜੀ ਗੱਦਾ ਨਜ਼ਾਰੇ ਵੱਧ ਗਏ ਅੱਜ ਮੌਸਮ ਵਾਲੇ ਹਨ ਅੱਜ ਕੋਈ ਬਹਾਨਾ ਨਹੀਂ ਚੱਲਣਾ ਚਾਹੀਦਾ ਮੇਰੇ ਹਿਸਾਬ ਨਾਲ ਅੱਜ ਕੋਈ ਸਾ ਵੀ ਛਿਟੀ ਲੈ ਕੇ ਮੂਰੇ ਹੋਏ ਕੋਈ ਨੇ ਪਹਿਲਾਂ ਡੰਡੇ ਦਿਖਾਉਂਦਾ ਪਾਜੀ ਲਾਓ ਕਲਾ ਆਪਾਂ ਕਰਦੇ ਇਹ ਗੱਲ ਪਾਜੀ ਦਾ ਵੀ ਭਾਈ ਦਾ ਹਨ ਕੰਮ ਲੇਦਾ ਦੇ ਪਾਜੀ ਹਾਂ ਡਿਪੈਂਡ ਆਉਂਦਾ ਨਹੀਂ ਝੋੜ ਕਰਦਾ ਹੈਗਾ ਇਹੇ ਕਹਿੰਦਾ ਮੈਂ ਕਹ ਤੋ ਜਾਵਾਂ ਟੂਰਨਾਮੈਂਟ ਤੇ ਭਾਈ ਮੈਂ ਕਦੋਂ ਕੋਟੀ ਦੱਸ ਗਿਆ ਸੀ ਕਿ ਨਹੀਂ ਇਹਨੇ ਮੈਂ ਤਾਂ ਢੇ ਘਰੇ ਆਇਆ ਸੀ ਕੀ ਕਹਿੰਦਾ ਸੀ ਇਹ ਇਹ ਕਹਿੰਦਾ ਮੈਂ ਨਹੀਂ ਜਾਣਾ ਜਾਣਾ ਇਹ ਕਹਿੰਦਾ ਮੈਂ ਮੇਰੀ ਚੌੜ ਅੱਜ ਫੁੱਲ ਪਾਜੀ ਗਿਆ ਨਹੀਂ ਹੈ ਨਾ ਆਪਣੇ ਨਾਲ ਝੂਠ ਨਹੀਂ ਮਾਰਨਾ ਤੇ ਉਹਦਾ ਮੈਨੂੰ ਦੱਸ ਦੇ ਭਾਈ ਤੂੰ ਹੀ ਝੂਠ ਬੋਲੀ ਉਹ ਵੇ ਭਾਜੀ ਜਿਹੜੀ ਵੀਰੇ ਜਿਹੜੀ ਗੱਲ ਸੱਚੀ ਆ ਤੇ ਸੱਚੀ ਆ ਦੱਸੋ ਭਾਈ ਪਾਜੀ ਪਤਾ ਜੀ ਤੋ ਮੈਂ ਘਰੇ ਗਿਆ ਕਹਿੰਦਾ ਉਹ ਵੀ ਮਿੱਟੂ ਭਾਜੀ ਨਹੀਂ ਅੱਜ ਉਹਦੋਂ ਮੈਂ ਭਾਜੀ ਘਰੇ ਹੀ ਸੀ ਛੋਡੇ ਪਿੰਡ ਸੀ ਉਹਦੋਂ ਛੋਡੇ ਪਿੰਡ ਦੀ ਹੈ ਕੀ ਕੀ ਉਹ ਭਾਜੀ ਦੇ ਪਿੰਡ ਸੀ ਐਵੇਂ ਤੂੰ ਥਾਪੀਆਂ ਮਾਰੀ ਨਹੀਂ ਸਾਡੇ ਮੈਂ 8 ਵਜੇ ਆਇਆ ਕਹਿੰਦਾ ਕੋਈ ਮਿੱਟੂ ਪਾਈ ਦੇ ਪਿੰਡ ਨਹੀਂ ਅੱਜ ਟੂਰਨਾਮੈਂਟ ਭਾਜੀ ਕਦੋਂ ਕਹਿੰਦਾ ਮੇਰਾ ਕਹਿੰਦਾ ਆਪਦਾ ਕੱਪ ਮੀਕੋ ਕਿਥੇ ਟਾਈਮ ਹੈ ਕਹਿੰਦਾ ਉਹਦੇ ਛੋਡੇ ਪਿੰਡ ਸੀ ਕਹਿੰਦਾ ਸ਼ੂ ਮੈਂ ਆ ਜਾ ਮੇਰਾ ਅੱਜ ਕਹਿੰਦਾ ਇਦਾਂ ਥੋੜੀ ਜਨਾ ਮੈਂ ਕੋਟੀ ਕੀ ਕਹਿੰਦਾ ਦੱਸ ਇਹ ਇਹ ਕਹਿੰਦਾ ਅੱਜ ਮੇਰੀ ਚੋੜਾ ਮੈਂ ਨਹੀਂ ਜਾਣਾ ਜਾਣਾ ਉਹ ਯਾਰ ਝੂਠ ਦੇ ਬੰਦੇ ਸੀ ਇਹ ਇਹ ਝੂਠ ਨਹੀਂ ਚੱਲਣਾ ਚੱਲਾ ਉਹ ਦੱਸ ਕੀ ਬੋਲੇ ਓਥੇ ਕਿੱਦਾਂ ਕੀ ਜਦੋਂ ਕੈਮਰੇ ਗਾੜੀ ਕਰਕੇ ਉਹ ਭਾਜੀ ਕਿੱਦਾਂ ਕੀਤਾ ਈ ਦੱਸ ਓਥੇ ਕਿੱਦਾਂ ਫਤਿ ਬਲਾਈ ਓਥੇ ਯਾਹੀ ਇਹਦਾ ਭਾਜੀ ਇਹਦਾ ਵੀ ਨਾਂ ਬੋਲਿਓ ਕੀ ਕੀ ਹਾਂ ਉਹ ਤਾਂ ਕਿਹਾ ਸੀ ਭਾਜੀ ਇਹਨੇ ਗਰਾਊਂਡ 'ਚ ਕਾਹਤੋਂ ਨਹੀਂ ਵੜਿਆ ਇਹਨੂੰ ਪੁੱਛ ਨਿਆਣੇ ਇਹਨੂੰ ਕਹਿੰਦੇ ਵਾੜ-ਵਾੜ ਗਰਾਊਂਡ 'ਚ ਲਾ ਲੈ ਦੱਸ ਕੋਈ ਗਰਾਉਂਡ ਬੇਚੀ ਕਰਾਤੀ ਇਹਨੂੰ ਕਿਹਾ ਸੀ ਰੇਡ ਪਾ ਰੇਡ ਨਹੀਂ ਪਾਈ ਉੱਥੇ ਸਾਰੇ ਕੋਲਚੇ ਖਾ ਆ ਰੇੜੀ ਤੋਂ ਉਹ ਖਾਦੇ ਮੈਂ ਵੀ ਦੇਖੇ ਖਾਦੇ ਖਾਂਦਾ ਹੀ ਮੈਂ ਵੀ ਦੇਖ ਉਹ ਆਪਣੇ ਜਨਰੇ ਰੇੜੀਆਂ ਦੇ ਦੋ ਘਸੇਰ ਤੇ ਹੱਥ ਰੱਖ ਕੇ ਬੈਠੇ ਉਹ ਕਹਿੰਦਾ ਨੱਲੂ ਆਇਆ ਸੀ ਇੱਕ ਕਹਿੰਦਾ ਡਬਰ ਰੋਟੀ ਜੀ ਆਈ ਸੀ ਨੱਲੋ ਕਹਿੰਦਾ ਕੋਲ ਠੇਕ ਆ ਗਈ ਸਾਰੇ ਉੱਥੋਂ ਦਾ ਮਡਾ ਜਾਲੂਆ ਆ ਆ ਵੇ ਪੱਤ ਵੀ ਤਾਂ ਇੰਗਲੀ ਵਿਖਾ ਇਹ ਰੇਤਾ ਲੱਗੀ ਆ ਆ ਵੇ ਪੱਤ ਨਿਕਲੀ ਹੋਈ ਮੈਂ ਖੁਦ ਖਾਂਦਾ ਦੇਖਿਆ ਲਾ ਉਹ ਜਾਲੂਆ ਵਾਲਾ ਹੁਣ ਵੀ ਝੂਠ ਬੋਲਦੇ ਹੁਣ ਨੀ ਮੋਰੂ ਤੇਰਾ ਬਥਰਿਆ ਹੈ ਭਾਜੀ ਮੈਂ ਹੀ ਇਹਨੂੰ ਕਿਹਾ ਗੱਡੀ ਜਾਇਆ ਕਹਿੰਦਾ ਜੱਟ ਦਾ ਕਹਿੰਦਾ ਜਾਊ ਬੱਕ ਦਾ ਬੋਲਟ ਲਿਆ ਇੱਥੇ ਕੋਲਚੇ ਖਣਗੇ ਹੈ ਇਨੂ ਕਾ ਖੇਡਿਆ ਨਹੀਂ ਵੀਡੀਓ ਕਾ ਤੂੰ ਨਹੀਂ ਮਾਰਦਾ ਭਾਈ ਮੇਰਾ ਫੋਰਜੂ ਮੈਂ ਲੈਗੈਂਡਰ ਚ ਗਿਆ ਸੀ ਕੀ ਗਿਆ ਸੀ ਮੈਂ ਫੋਰਜੂ ਨੋ ਜ ਲੈਗੈਂਡਰ ਚ ਗਿਆ ਸੀ ਲੈਗੈਂਡਰ ਚ ਗਿਆ ਫੋਰਚਨਰ ਲੈਗੈਂਡਰ ਚ ਲੈਗੈਂਡਰ ਕਿਹੜੀ ਸੀ ਮੋੜਸਿਆਂ ਵਾਲੀ ਰੇੜੀ ਸੀਗੀ ਉਹ ਮਗਰ ਭਾਏ ਹੋਏ ਸੀ ਉਹ ਮੋਟਰਸਾਈਕਲ ਰੇੜੀ ਤੇ ਗਿਆ ਸੀ ਉਹ ਤੂੰ ਹੀ ਇਹਨੂੰ ਵਿੱਚ ਭਾਲਾ ਜੇ ਲਾਰ ਖੋ ਜੇ ਨਹੀਂ ਤੁਹਾਡੀ ਇਹਨੀਆਂ ਲੱਤਾਂ ਚਲਾ ਦੇਣੀਆਂ ਅਸੀਂ ਉਹ ਮੋਟਰਸਾਈਕਲ ਵਾਲੀ ਰੇੜੀ ਚੱਕ ਹੁੰਦੀ ਹੈ ਕਿਉਂ ਕਿੰਨੀ ਕ ਆ ਓਏ ਮੈਂ ਬੈਠੀ ਅੱਗੇ ਤੈਨੂੰ ਅੱਗੇ ਪੋਣਾ ਈ ਮਾਮਾ ਉਹਨੇ ਅੱਗੇ ਸਕੂਟਰੀ ਚ ਗੋਣੀ ਸੀ ਆਪਦੀ ਉਹ ਜਿਹੜੀ ਪਾਈ ਸੀ ਰੇੜੀ ਮੋਟਰਸਾਈਕਲ ਤੇ ਲੇਜੈਂਡਰ ਹੀ ਸਵਾਲ ਲੇਜੈਂਡਰ ਹੀ ਸਹਿਜ ਉਹ ਸਹਿਜ ਨੂੰ ਭੇਜੀ ਬਾਲਟੀ ਲੈਣ ਸਹਿਜ ਕਿੱਥੇ ਇੰਨੇ ਜਾਣਾ ਜਾ ਬਾਲਟੀ ਚੱਕ ਲੈ ਆ ਜਾ ਆ ਜਾ ਚੱਲ ਗਿਆ ਆ ਜਾ ਕਿੱਥੇ ਜਾਣਾ ਬਾਲਟੀ ਲੈਣ ਕਿੰਨਾ ਦਿਉ ਚਾਰ ਹੋ ਗਏ ਭਾਈ ਚਲ ਆਓ ਪਾਣੀ ਪੀ ਕੇ ਇੰਨਾ ਕੀ ਕੀ ਹੁੰਦਾ ਭਾਜੀ ਨਹੀਂ ਕਹਿ ਹੁੰਦਾ ਦੇਖੋ ਭਾਜੀ ਕੇ ਘਰੋਂ ਭਾਜੀ ਕੇ ਭਾਈ ਦੇ ਘਰੋਂ ਲੋ ਜੀ ਅੱਜ ਬੰਨ ਲੱਗੇ ਆ ਬ੍ਰਹਮਦੇਵ ਬੋਲਟ ਕਰਦੇ ਕਿਹੜਾ ਕੰਮ ਹਾਂ ਪਾਣੀ ਸਾਰੀ ਪਾਣੀ ਪਾ ਲਈਏ ਫੇਰ ਹੀ ਬਣੂਗਾ ਲੈਣਾ ਕਿਹੜੀ ਬ੍ਰਹਮੀ ਇਹ ਇਹ ਬ੍ਰਹਮੀ ਬਦਾਮ ਵਾਲੀ ਦਾ ਆਹ ਓਏ ਰਾਜ ਬਦਾਮ ਆ ਅੱਜ ਕਹਿੰਦੇ ਰਾਜ ਹੀ ਹੋਣੇ ਆ ਓਹੋ ਹੋ ਇਹ ਰੰਗ ਹੀ ਬਦਲ ਗਿਆ ਜੀ ਇਹ ਰੰਗ ਹੀ ਪਾਕਿਸਤਾਨੀ ਹੋ ਗਿਆ ਪਾਕਿਸਤਾਨੀ ਝੰਡੇ ਦਾ ਰੰਗ ਹੋ ਗਿਆ ਇਹ ਤਾਂ ਬੋਲਦੇ ਕਦਾਂ ਫੇਰ ਅੱਜ ਅੱਜ ਭਾਜੀ ਨੂੰ ਗੁੱਸਾ ਗਸਾ ਆ ਕੋਈ ਹੈ ਨਾ ਹੱਦੇ ਭਾਜੀ ਪਤਾ ਨਹੀਂ ਕਿ ਕਿ ਪਿੰਡੀ ਗੁੱਸਾ ਪਿੰਡ ਵਿੱਚ ਗੁੱਸਾ ਆਇਆ ਜੇ ਕੋਈ ਅੱਜ ਪਿੰਡ ਵਾਲਾ ਗੁੱਸਾ ਖੜਦਾ ਏ ਚੋਬਰਾਂ ਦੇ ਚੋਬਰਾਂ ਦੇ ਅੱਜ ਅੱਜ ਚੰਗੀ ਮਿਹਨਤ ਲਵਾਈ ਭਾਜੀ ਨੇ ਨਾ 76 ਪੰ ਚੰਗਾ ਫਿਰਿਆ ਭਾਜੀ ਨੇ ਅੱਜ ਬੋਲਡੇ ਨੂੰ ਰਾਕ ਵਿੱਚ ਰੱਖ ਪਾ ਗਈ ਹੈ ਵਿੱਚ ਮਲਾਈ ਜੀ ਹੈਗੀ ਤੇ ਬਾਵੇ ਪੌਣਣਾ ਹੀ ਪੌਣ ਭਾਈ ਨੂੰ ਗਿਆ ਪੂਣੀ ਵੀ ਲਿਆਵੇ ਜਿਆਦਾ ਗਿਆ ਹਿੰਦਾ ਕੋਈ ਨਾ ਪੀ ਲੈਣਾ ਪੌਣਣਾ ਇੱਥੇ ਇਹਨੂੰ ਨਹੀਂ ਮਲਾਈ ਆ ਡੇਰੀ ਚ ਆਇਆ ਹੁਣ ਮਲਾਈ ਨਹੀਂ ਹੂੰ ਡੇਰੀ ਚ ਆਇਆ ਹੁਣ ਦੁੱਧ ਹੋਰ ਕਿਥੋਂ ਆ ਡੇਰੀ ਵਾਲੇ ਫਿਰ ਮੈਂ ਕਹਾਂ ਉਹਦਾ ਪਾਉਣਾ ਚਾਹੀਦਾ ਉਸ ਡੇਰੀ ਤੇ ਇਦਾਂ ਦੀਆਂ ਹੁੰਦੀਆਂ ਸੁਆਈਆਂ ਸੁਆਈਆਂ ਤੁਹਾਨੂੰ ਬਤਾਵਾ ਨਹੀਂ ਨਹੀਂ ਆ ਲਾਲੇ ਨੇ ਲਾਲੇ ਨੇ ਕਲੀ ਪਾਤੀ ਦੁੱਧ ਅੱਜ ਅੱਜ ਪਾ ਮੜਾ ਜਾ ਦੋ ਵੀ ਬ੍ਰਹਮਦੇਵ ਅੱਜ ਬਣ ਗਏ ਆ ਅੰਜ ਦੇ ਬਦਾਮ ਕਿੱਦਾਂ ਹੋ ਗਏ ਓਏ ਲੈ ਕੇ ਸਰਪੰਚ ਦੇ ਬਦਾਮ ਕਿਦਾਂ ਹੋ ਗਏ ਇਹ ਕਿਦਾਂ ਹਰੇ ਹੋਣਗੇ ਭਾਈ ਦੇ ਬਦਾਮ ਰੋਜ ਆਊਗਾ ਰੋਜ ਲੇਟ ਨਹੀਂ ਹੁੰਦਾ ਭਾਜੀ ਰੋਜੀ ਨਹੀਂ ਭਾਜੀ ਦੇ ਨਹੀਂ ਹੋਏ ਬਦਾਮ ਫੁਰ ਕਰ ਕਰਿਆ ਕੁੱਤ ਕੇ ਭਾਈ ਤੁਹਾਡੇ ਬਦਾਮ ਹੋ ਗਏ ਨਹੀਂ ਹੋਏ ਭਾਜੀ ਕਹਿ ਕਹਿ ਤੂੰ ਉੱਥੋਂ ਇਕੱਠੇ ਹੋ ਜਾ ਆ ਦੇ ਆ ਕਹਿ ਜਲਦੀ ਭਾਈ ਇੱਥੇ ਸਾਡੀ ਆਉਂਦੀ ਤੇਰੀ ਤਾਂ ਆਉਂਦੀ ਆ ਤੂੰ ਦਾ ਗਾਂ ਕਿਦੇ ਗਾਂ ਪਾਲਾ ਜਲਾਲਪੁਰਿਆ ਸ਼ਾਬਾਸ਼ ਤਾਰੀਆਂ ਮਾਰੋ ਪਹਿਲਾ ਮੁੰਡੇ ਦੀ ਖਾਰੇ ਉਦੋਂ ਬਾਅਦ ਬੜਾ ਵਧੀਆ ਦਿਮਾਗ ਇਹ ਠੀਕ ਆ ਜੀ ਓਏ ਪਾਜੀ ਦੇ ਪਿੰਡ ਸਿਗਾ ਟੂਰਨਾਮੈਂਟ ਉਦੋਂ ਠੀਕ ਆ ਇਹ ਮੁੰਡੇ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਆ ਪਾਜੀ ਕਿੱਦਾਂ ਰਿਹਾ ਸੀ ਉੱਥੇ ਬਹੁਤ ਸੋਹਣਾ ਜੀ ਕ੍ਰਿਡਾ ਪਾਇਆ ਨੇ ਵਧੀਆ ਲੋ ਵੀ ਦੇਖ ਲਓ ਤੁਸੀਂ ਦੇਖ ਸਕਦੇ ਆ ਮਿਹਨਤ ਦਾ ਮੁੱਲਾ ਮੁੰਡੇ ਦੀ ਮਿਹਨਤ ਵੀ ਬਹੁਤ ਵਧੀਆ ਵਾ ਤੇ ਐਕਸਰਸਾਈਜ਼ ਵੀ ਵਧੀਆ ਲਾਉਂਦਾ ਵਾ ਤੇ ਤੁਸੀਂ ਵੀ ਸਾਰੇ ਲਾਇਆ ਕਰੋਗੇ ਕਿ ਨਹੀਂ ਹੈ ਬੁਗਰੇ ਦਾ ਮੂੰਹ ਵੇਖਣ ਵਾਲਾ ਹੀ ਆ ਉਹ ਵਧੀਆ ਖੇਡਦਾ ਵਾ ਆਹ ਵਧੀਆ ਖੇਡੀ ਉਹਨੂੰ ਤਾਂ ਇਹਨੂੰ ਸ਼ੀਲਡ ਮਿਲੀ ਆ ਹੁਣ ਤੁਸੀਂ ਵੀ ਵਧੀਆ ਖੇਡੋਗੇ ਤੁਹਾਨੂੰ ਵੀ ਸ਼ੀਲਡ ਮਿਲੂਗੀ ਹੈ ਨਾ ਨਾਲੇ ਹੋਰ ਵੀ ਇਨਾਮ ਮਿਲਣਾ ਹੈ ਜਿਹੜਾ ਖੇਡੂਗਾ ਉਹਨੇ ਮਿਲਣੀ ਆ ਖੇਡਣ ਵਾਲੀ ਆ ਹੁਣ ਇਹ ਨਹੀਂਗਾ ਹੁਣ ਇਹਨੂੰ ਮਿਲੀ ਤੇ ਤੁਹਾਨੂੰ ਵੀ ਨਹੀਂ ਬਣਾਦੀ ਏਦਾਂ ਕਿਦਾਂ ਉਹਨੇ ਜਿੱਤੀ ਆ ਜਿੱਤ ਕੇ ਲਿਓ ਤੁਸੀਂ ਜਿੱਤ ਕੇ ਲਿਓ ਉਹ ਤੋਂ ਲੌਂਡਰ ਸਿਆਦਾ ਤਾਂ ਹੀ ਆ ਨਾ ਤੁਸੀਂ ਉਹਨੇ ਵੇਗੀਏ ਗੁੱਸੇ ਹੋ ਗਿਆ ਤਾਂ ਅਗਲੀ ਵਾਰ ਮਿਹਨਤ ਕਰ ਉਹਨੇ ਤੈਨੂੰ ਪੜ੍ਹਾਇਆ ਮਿਹਨਤ ਕਰ ਕਦੇ ਵੀ ਨਹੀਂ ਆਲੀ ਗਈ 100 ਰੁਪਏ ਲੈ ਲੈ ਆਉਣਾ ਪੜਾ ਦੇ ਸਾਰੇ ਕਬਾਤ ਆਇਆ ਹਾਂ ਸਾਰੇ ਕਾਲੇ ਪਾ ਦੇ ਸਾਰੇ ਆਉਣੇ ਚਾਹੀਦੇ ਸਾਰੇ ਇਹ ਮੇਰੀ ਗੱਲ ਇਹ ਚੀਜ਼ ਤੇ ਤਾਂ ਜਹਿਲਸ ਨਹੀਂ ਕਰੀਦੀ ਹੁੰਦੀ ਸਭੋਂ ਇਹ ਤੋਂ ਸਿੱਖੀ ਦਾ ਹੁੰਦਾ ਹਾਂ ਯਾਰ ਉਹ ਮਿਹਨਤ ਲਾਉਂਦਾ ਮੇਰੇ ਚ ਕਿੱਥੇ ਕਮੀ ਰਹਿ ਗਈ ਤੂੰ ਵੀ ਬਹੁਤ ਵਧੀਆ ਖੇਡਦਾ ਜੱਫਾ ਤੇਰੇ ਗੱਭ ਦੋ ਲਾਉਣੇ ਠੋਕੇ ਤੇਰੇ 'ਚ ਕਮੀ ਨਹੀਂ ਗਈ ਕੋਈ ਬਸ ਕਈ ਵਾਰ ਕਮੀਆਂ ਪਤਾ ਕਿਉਂ ਹੁੰਦੀਆਂ ਜਿਹੜੀਆਂ ਸ਼ਰਾਰਤਾਂ ਵਾਲੀਆਂ ਤੁਹਾਡੇ 'ਚ ਹਾਂ ਉਹ ਨਾ ਕਰਿਆ ਕਰੋ ਜਦੋਂ ਮਿਹਨਤ ਕਰਦੇ ਆਂ ਗੱਲ ਨੂੰ ਵੱਡੀ ਖੇਡਦੇ ਨਾ ਉਹਦਾ ਪੂਰਾ ਕਾਜਸਾਨਾ ਇੱਧਰ ਇੱਧਰ ਆ ਭਾਈ ਕੋਲ ਸ਼ਾਵਾ ਸ਼ਾਵਾ ਦੋ ਲੋਰ ਨੂੰ ਇਹ ਉਹ ਸਕਰੀਨ ਪਟਾਹੇ ਲਗੁਰੇ ਸ਼ਾਵਾ ਸ਼ਾਵਾ ਕੋਈ ਗੱਲ ਨਹੀਂਗਾ ਆ ਜਾ ਦੋ ਤੂੰ ਵੀ ਇੱਕੂੰਗਾ ਕੋਈ ਨਾ ਗੁਰੀ ਆ ਜਾ ਤੂੰ ਨਾ ਗੁਰੀ ਤੇਰੀ ਹੋਊਗੀ ਨੂਰ ਨੂੰ ਮੇਰਾ ਦਿਰ ਤੇ ਸਾਲੀ ਆ ਜੋ ਚਾਰੇ ਤੇਰੇ ਮੈਂ ਕੀ ਕੀਤਾ ਵਾ ਮੈਂ ਕੀ ਕੀਤਾ ਵਾ ਇੱਧਰ ਹੋ ਜਾ ਨਾਲ ਠੀਕ ਹੈ ਚਾਰੇ ਤੁਹਾਡੇ ਸਾਹਮਣੇ ਇੱਧਰ ਆ ਠੀਕ ਹੈ ਉਹਨੇ ਜ਼ਿਆਦਾ ਜ਼ੋਰ ਲਾਇਆ ਉਸ ਲਈ ਮਿਲਿਆ ਠੀਕ ਹੈ ਤੇ ਅੱਗਾ ਸਾਰਿਆਂ ਦਾ ਗੱਗਾ ਤੋਂ ਹੋ ਗਿਆ ਠੀਕ ਹੈ ਠੀਕ ਹੈ ਤੂੰ ਤੁਸੀਂ ਸਹੀ ਤਰੀਕੇ ਨਾਲ ਕਰ ਰਹੇ ਹੋ ਜੀ ਕਰ ਰਹੇ ਹੋ ਦੱਸਣ ਦਿਆ ਵਾ ਆ ਵੀ ਆ ਵੀ ਬੰਦਾ ਗਿਆ ਆ ਡਾ ਉੱਥੇ ਤੇ ਇਹਨੇ ਕਬੱਡੀ ਕੋਈ ਨਹੀਂ ਪਾਈ ਉੱਥੇ ਜਾਂ ਹੋਣੀ ਪਾਈ ਇਹਦਾ ਵੀ ਹੁਣ ਸਨਮਾਨ ਹੋਣ ਲੱਗਾ ਵਾ ਭਾਜੀ ਹੈਲੋ ਇਹਦੇ ਨਹੀਂ ਪਾਇਆ ਭਾਜੀ ਇਹਦਾ ਵੀ ਅੱਜ ਸਨਮਾਨ ਹੋਣ ਲੱਗਾ ਵਾ ਇਹ ਇਹ ਢੀਠ ਰਿਹਾ ਉੱਥੇ ਇਹਨੇ ਕੋਈ ਕਬੱਡੀ ਨਹੀਂ ਪਾਈ ਟੂਰਨਾਮੈਂਟ ਤੇ ਇਹਨੇ ਕਰਾਈ ਵੇਖੀ ਸਾਡੀ ਭਾਜੀ ਨਹੀਂ ਚਲੀ ਇਹਦਾ ਭਾਜੀ ਚੁੱਪ ਲਾ ਇਹਦੇ ਇਹਦਾ ਸਨਮਾਨ ਹੋਣ ਲੱਗਾ ਵਾ ਓਹ ਬਾੜ ਚਪਲਾ ਦੇਖੋ ਹੋਰ ਤਦ ਤੱਕ ਤੇਰੇ ਕਮਤੂ ਤੂੰ ਕਹਿ ਕਦੇ ਦੇ ਪਰੇ ਪਰਿਆ ਕਰਾਂਗੇ ਹਾਂਜੀ ਖੱਪ ਚੱਲੋ ਬਹੁ ਹੋ ਗਈ ਆ ਆਇਓ ਲੈਣ ਚ ਲੱਜੋ ਬਨਾਮਾ ਦਾ ਲੰਗਾ ਰਬ ਬਨਾਮਾ ਦਾ ਆਇਓ ਮੈਨੂੰ ਮਿਲ ਗਏ ਆ ਨਹੀਂ ਹੋ ਲੈਣ ਚ ਲੱਜੋ ਗਾਹ ਹੋਈ ਚੱਲ ਓਏ ਲੈਣ ਚ ਆਓ ਸਾਰੇ ਲੈਣ ਬਣਾਓ ਲੈਣ ਬਣਾਓ ਨਿਆਣੇ ਲੈਣ ਬਣਾ ਲਓ ਓਏ ਆਜੋ ਲੈਣ ਬਣਾ ਲਓ ਸਾਰੇ ਸਹਿਜ ਓਏ ਗੋਰੀ ਉਹ ਲੈ ਆਂ ਗੋਰੀ ਨਹੀਂ ਨਹੀਂ ਛੱਡ ਮਾਰ ਵੀਡੀਓ ਨਹੀਂ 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 ਚੱਲ ਆ ਪਾਜੀ ਆ ਵੇਖ ਭਾਈ ਦਾ ਮੁੰਡਾ ਬਹੁਤ ਵਧੀਆ ਮੇਕ ਲਾਉਂਦਾ ਭਾਈ ਦਾ ਵੇਖ ਆ ਵੇਖ ਮੁੰਡਾ ਜਨਾ ਛੁੱਟੀ ਮੁੰਡਾ ਐਪਰੀਸ਼ੀਏਸ਼ਨ ਕਰ ਲੈ ਚਲੋ ਲੈਣ ਚ ਲੱਗੋ ਹੋ ਗਿਆ ਪਿਆ ਮੇਰੇ ਚਲੋ ਚਲ ਓਏ ਕੋਈ ਜਾ ਉਹ ਸਾਈਡ ਤੇ ਮੈਂ ਉਹ ਲੈ ਕੇ ਚਲੋ ਚੱਲ ਭਾਜੋ ਪਰਾਂ ਜਾ ਵਤ ਪਰਾਂ ਜਾ ਲੈਜ ਲੱਗ ਜਾਓ ਆਜੋ ਆਹ ਦੁਬਾਰਾ ਨਾ ਆਜਿਓ ਲੈਜ ਨਹੀਂ ਦੇਣਗੇ ਲੈਜ ਕੋ ਹੈਗੇ ਘਰੇ ਤਾਂ ਫੇਰ ਡੱਬਾ ਆਪਦਾ ਲੈ ਕੇ ਆਇਨਗੇ ਅੱਲਾ ਮੋਰ ਦੀ ਤੂੰ ਚੱਲ ਗੱਲ ਕੀ ਗੱਲ ਉਹ ਕੀ ਗੱਲ ਸੁਣਾਈਏ ਆਜੋ ਤੁਸੀਂ ਵੀ ਆ ਆ ਬਾਈ ਗੁਰੂ ਆਜੋ ਆਜੋ ਚੱਲ ਦੋ ਭਰਾਤ ਤੇ ਹੋਰ ਛੱਲਣੇ ਆ ਮੈਂ ਕੋਈ ਨਹੀਂ ਗਮਸੂਤ ਆ ਰਹਾ ਹਾਂ ਜਿਹੜਾ ਰਹਿ ਗਿਆ ਵਾ ਮੈਂ ਰਹਿ ਗਿਆ ਵਾਂ ਤੈਨੂੰ ਗਾਹ ਕਿਤੇ ਤੇਰੇ ਲਈ ਡੱਪਾਈ ਆ ਵਾ ਅੱਜ ਕੋਸਾ ਮਿੱਠਾ ਕਿੱਦਾਂ ਆ ਕੋਸਾ ਬਰਮੀ ਜੀ ਮਿੱਠਾ ਕਿੱਦਾਂ ਵਾ ਬਹੁਤ ਵਧੀਆ ਇਹ ਰੋਕੇ ਆ ਕਿਦਾਂ ਸ਼ਰਨੇ ਗੋਡਾ ਆ ਆਜੋ ਉਹ ਤੂੰ ਪਹਿਲੇ ਖੜੇ ਉਹ ਮੁੰਡੇ ਠੰਡੀ ਸਰਦਾਈ ਵੀ ਪੀਣ ਨੂੰ ਵਰਦੀ ਆ ਕਿ ਇੱਕ ਦੋ ਦਿਨਾਂ ਦਾ ਕੀ ਵੀ ਕਰਦੇ ਕੰਮ ਨਹੀਂ ਨਹੀਂ ਆਪਣੇ ਜਿਹੜਾ ਖਲਾਸ ਤੇਰੀ ਕਾਦਾ ਰੱਖ ਲਾਤੀ ਭਾਜੀ ਮੌਸਮ ਬੜਾ ਠੰਡਾ ਨਾ ਅੱਜ ਇਹ ਨਜ਼ਾਰੇ ਆ ਨਜ਼ਾਰੇ ਨੂੰ ਮਿਲ ਕੇ ਬਤਾਵੇਂ ਇੱਧਰ ਨਹੀਂ ਲਾ ਵੀ ਮੁੰਡੇ ਜੀ ਆ ਜੱਬੋ ਵਾਲੀ ਜੱਬੋ ਵਾਲਾ ਵਾਲੀ ਸਾਈਡ ਆ ਆਪਣੇ ਕਿਲੀਵਾੜਾ ਵਾਲੀ ਸਾਈਡ ਮਾਨਕ ਸਾਈਡ ਇਧਰੋਂ ਬਦਲਾ ਆ ਰਿਹਾ ਚੜ ਕੇ ਹਾਂ ਹੈਪੀ ਵਾਲ ਵੀ ਦਿਖਾ ਦੇ ਆਹ ਰਾਜ ਦੀ ਆ ਭਾਜੀ ਉਹਨੇ ਖਾਸ ਕੋਈ ਪਾਉਣੀ ਆ ਕਰਨੇ ਕਲੀ ਕੀ ਜੋਟ ਥਲੇ ਫਾੜ ਓ ਇਹਨਾਂ ਨੂੰ ਆਹ ਬਹੁਤ ਜਵਾਕਾਂ ਨੂੰ ਪੱਟ ਪੱਟ ਲੀ ਜਾਂਦਾ ਇੱਕ ਦਾ ਇਹਦਾ ਵੀ ਛੱਤਰ ਫੇਰਨ ਵਾਲਾ ਥਲੇ ਦੇ ਭਾਜੀ ਕਲੀ ਕੀ ਜੋਟ ਕਲੀ ਕਲੀ ਹਾਂ ਲੈ ਗਿਆ ਕੋਈ ਮੇਰੀ ਗੱਲ ਸੁਣ ਲੈ ਇੱਕ ਵਾਰ ਓਏ ਮੈਂ ਵੀ ਓਏ ਤੈਨੂੰ ਭੂਏ ਚੜਿਆ ਅਮਨ ਨੇ ਜੇ ਤੂੰ ਕੋ ਗੱਲ ਕੀਤੀ ਨਾ ਤਾਂ ਤੈਨੂੰ ਹਿਸਾਬ ਲੈਣਾ ਤੂੰ ਨਹੀਂ ਬੋਲਣਾ ਵਿੱਚ ਨਿਆਣਿਆਂ ਨੂੰ ਭਾਈ ਨੋ ਦੇ ਨਹੀਂ ਅਸੀਂ ਗੱਲ ਸਾਰੀ ਨਹੀਂ ਜੂਗੀ ਅੱਜ ਦੀ ਮੈਂ ਤੋ ਕਿ ਸਮਾਪਤ ਹੋ ਚਲੇ ਘਰਾਂ ਨੂੰ ਸਕੂਲ ਦਾ ਹੋ ਗਿਆ ਟਾਈਮ ਅੱਜ ਤੱਕ ਜਿਨ੍ਹਾਂ ਨੇ ਬਰਮੀ ਤੇ ਬਦਾਮ ਭਾਜੀਆਂ ਨੇ ਬਾਹਰੋਂ ਯੂ ਐਸ ਏ ਗਰੁੱਪ ਵਾਲਿਆਂ ਨੇ ਯੂ ਐਸ ਏ ਗਰੁੱਪ ਵਾਲਿਆਂ ਨੇ ਬਦਾਮ ਤੇ ਬਰਮੀ ਦੀ ਸੇਵਾ ਕਰਾਈ ਹਾਂ ਹਾਂ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਅਸੀਂ ਇਦਾਂ ਹੀ ਤਗੜੇ ਹੋ ਕੇ ਵਿਖਾਵਾਂਗੇ ਤੁਹਾਨੂੰ ਇਦਾਂ ਹੀ ਤੁਹਾਨੂੰ ਤਗੜੇ ਹੋ ਕੇ ਵਿਖਾਵਾਂਗੇ ਹਾਂ ਲਾਈਕ ਕਰੋ ਫੋਲੋ ਕਰੋ ਬਾਈ ਬਾਈ ਦਫਾ ਹੋ ਜਾ